ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਦੁੱਖ ਦੀ ਘੜੀ ਤੇ ਤੁਸੀਂ ਪਹੁੰਚੇ ਹੋ। ਜੱਸੇ ਸਰਪੰਚ ਦੀ ਮੌਤ ਦਾ ਸਾਰੇ ਇਲਾਕੇ ਨੂੰ ਦੁੱਖ ਆ, ਕੀ ਕਹਿਣਾ?
ਦੇਖੋ, ਜਸਵੰਤ ਸਾਡਾ ਛੋਟਾ ਭਰਾ ਸੀਗਾ। ਇੱਕ ਅਣਹੋਣੀ ਦੇ ਵਿੱਚ, ਇੱਕ ਐਕਸੀਡੈਂਟ ਦੇ ਵਿੱਚ ਉਹਦੀ ਜਿਹੜੀ ਮੌਤ ਹੋਈ ਆ। ਅਜੇ ਉਮਰ ਨਹੀਂ ਸੀ ਉਹਦੀ ਜਾਣ ਦੀ ਤੇ ਸਾਡੀ ਸੱਜੀ ਬਾਂਹ ਸੀ ਉਹ। ਮੇਰੇ ਇੱਧਰਲੇ, ਚਲੋ ਆਪਦੇ ਪਿੰਡ ਦਾ ਸਰਪੰਚ ਸੀਗਾ, ਨਾਲ ਪੰਜ ਸੱਤ ਪਿੰਡ ਹੋਰ ਵੀ ਮੇਰੇ ਸੰਭਾਲਦਾ ਸੀ। ਸੋ ਮੈਂ ਸਮਝਦਾ ਕਿ ਉਹਦੇ ਜਾਣ ਦੇ ਨਾਲ ਮੈਨੂੰ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਅੱਜ ਪਰਿਵਾਰ ਦੇ ਵਿੱਚ ਆਏ ਹਾਂ, ਬੈਠੇ ਹਾਂ, ਭੋਗ ਪਾਇਆ। ਸੋ ਅਰਦਾਸ ਕੀਤੀ ਹੈ ਸੱਚੇ ਪਾਤਸ਼ਾਹ ਅੱਗੇ ਕਿ ਪਰਮਾਤਮਾ ਉਹਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਰ, ਇਸ ਦੁੱਖ ਦੀ ਘੜੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਵਿਰੋਧੀ ਪਾਰਟੀ ਆ, ਉਹ ਆਮ ਆਦਮੀ ਪਾਰਟੀ ਤੋਂ ਉਂਗਲਾਂ ਚੱਕ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਸਮਝਦਾ ਜੀ, ਇਹ ਜੀ ਇਹਦੋਂ ਘਟੀਆ ਸੋਚ ਉਹਨਾਂ ਲੋਕਾਂ ਦੀ ਹੋ ਨਹੀਂ ਸਕਦੀ। ਦੇਖੋ, ਕਿਸੇ ਦਾ ਪੁੱਤ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ ਤੇ ਨਿੱਕੇ ਨਿੱਕੇ ਬੱਚਿਆਂ ਦਾ ਬਾਪ ਚਲਾ ਗਿਆ। ਸੋ ਹੋਰ ਬੜੇ ਤਰੀਕੇ ਹੁੰਦੇ ਨੇ ਰਾਜਨੀਤੀ ਕਰਨ ਦੇ, ਇਹੋ ਜਿਹੇ ਥਾਂ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜੇ ਤੁਸੀਂ ਕਿਸੇ ਲਈ ਹਾਅ ਦਾ ਨਾਅਰਾ ਨਹੀਂ ਮਾਰ ਸਕਦੇ ਤਾਂ ਕਿਰਪਾ ਕਰਕੇ ਤੁਸੀਂ ਉਹਦੀ ਬਦਨਾਮੀ ਵੀ ਨਾ ਕਰੋ। ਸੋ ਮੈਂ ਤਾਂ ਇੰਨੀ ਨਸੀਹਤ ਦਊਂਗਾ ਵੀ ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ ਹੈਗੀ। ਸੋ ਸਾਡਾ ਆਪਦਾ ਪਰਿਵਾਰ ਆ, ਮੇਰਾ ਆਪਦਾ ਪਰਿਵਾਰ ਆ, ਉਹਨਾਂ ਦਾ ਧਿਆਨ ਰੱਖਣਾ ਮੇਰਾ ਫਰਜ਼ ਬਣਦਾ। ਮੈਂ ਹਮੇਸ਼ਾ ਇਸ ਪਰਿਵਾਰ ਦੇ ਨਾਲ ਖੜ੍ਹਾ।
ਸਰ, ਨੌਜਵਾਨਾਂ ਨਾਲ ਉਹਨਾਂ ਦੇ ਬਹੁਤ ਲਿੰਕ ਸੀਗੇ। ਲਾਸਟ ਸਵਾਲ ਵਿੱਚ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੀ ਸੁਨੇਹਾ ਮੇਰਾ ਕਿ ਦੇਖੋ, ਚਲੋ ਮੈਨੂੰ ਨਹੀਂ ਪਤਾ ਕਿ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਕੀ ਹੋ, ਪਰ ਅੱਜ ਦੇ ਜਿਵੇਂ ਜੱਸੇ ਦੀ ਸੋਚ ਸੀਗੀ, ਮੈਂ ਸਮਝਦਾ ਉਹਨੂੰ ਪਿੰਡ ਨੇ ਮਾਣ ਬਖਸ਼ਿਆ, ਪਿੰਡ ਨੇ ਉਹਨੂੰ ਸੇਵਾਦਾਰ ਲਾਇਆ ਤੇ ਉਹ ਆਪਦੀ ਜਿਹੜੀ ਡਿਊਟੀ ਆ ਉਹ ਬੜੀ ਵਧੀਆ ਨਿਭਾ ਰਿਹਾ ਸੀ। ਪਿੰਡ ਦੇ ਵਿੱਚ ਜਦੋਂ ਵੀ ਆ ਡਿਵੈਲਪਮੈਂਟ ਦੇ ਕੰਮ ਨੇ, ਇਹਨਾਂ ਦੇ ਵਿੱਚ ਬੜਾ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਸੋ ਨੌਜਵਾਨਾਂ ਨੂੰ ਵੀ ਉਹਦੀ ਜਿਹੜੀ ਜ਼ਿੰਦਗੀ ਹੈ ਉਹ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ ਕਿ ਜਿਹੜੇ ਇੱਕ ਦੇਖੋ ਲੋਕਾਂ ਦੇ ਨਾਲ ਜਿਹੜਾ ਪ੍ਰੇਮ ਪਿਆਰ ਸੀਗਾ ਉਹਦਾ, ਤੁਸੀਂ ਅੱਜ ਦਾ ਜਿਹੜਾ ਇਕੱਠ ਆ ਤੁਸੀਂ ਇੱਥੋਂ ਦੇਖ ਸਕਦੇ ਹੋ, ਇਕੱਲੇ ਆਪਣੇ ਹਲਕੇ ਤੋਂ ਨਹੀਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਨੌਜਵਾਨ ਅੱਜ ਉਹਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਨੇ। ਸੋ ਇਹੀ ਹੈ ਵੀ ਜਿਹੜਾ ਪ੍ਰੇਮ ਪਿਆਰ ਹੈ, ਚਲੋ ਬੰਦਾ ਸਦਾ ਨਹੀਂ ਰਹਿੰਦਾ, ਪਰ ਬੰਦੇ ਦਾ ਨਾਂ ਹਮੇਸ਼ਾ ਰਹਿੰਦਾ। ਜੇ ਕੋਈ ਚੰਗੇ ਕੰਮ ਕਰਕੇ ਜਾਊਗਾ ਤਾਂ ਲੋਕ ਉਹਨੂੰ ਯਾਦ ਕਰਨ।
Thank you sir.